ਇੱਕ ਕੁੜੀ ਕੂੰਜ ਵਰਗੀ ਸਾਨੂੰ ਰੋਗੀ ਜਿਹੇ ਕਰ ਗਈ, ਇੱਕ ਕੁੜੀ ਕੂੰਜ ਵਰਗੀ ਸਾਨੂੰ ਰੋਗੀ ਜਿਹੇ ਕਰ ਗਈ, ਤੇ ਦਾਰੂ ਪੀਨੇ ਆਂ ਰੱਬ ਵਾਂਗੂ ਨਾਂ ਲੈ ਲੈ ਕੇ ਜੱਟੀ ਦਾ ਜੀਨੇ ਆਂ। ਹਾਏ ਰੱਬ ਵਾਂਗੂ ਨਾਂ ਲੈ ਲੈ ਕੇ ਜੱਟੀ ਦਾ ਜੀਨੇ ਆਂ।
ਹਾਂਜੀ ਦੋਸਤੋ, ਤੁਸੀਂ ਇਸ ਵਕਤ ਦੇਖ ਰਹੇ ਹੋ ਜੀ Charda Punjab Show ਤੇ ਮੇਰੇ ਨਾਲ ਨੇ ਜੀ ਆਪਣੇ punjabi ਗਾਇਕ ਬਾਈ ਰਹਿਮਤ ਅਲੀ ਜੀ, ਮੇਰੇ ਪਿੰਡ ਦੇ ਨੇ। ਸਾਡੇ ਲਈ, ਸਾਡੇ ਪਿੰਡ ਲਈ ਬੜੀ ਮਾਣ ਵਾਲੀ ਗੱਲ ਹੈ। ਤੇ ਤੁਹਾਡਾ ਸਵਾਗਤ ਹੈ ਖਾਨ ਸਾਹਿਬ ਬਹੁਤ ਬਹੁਤ ਸਾਡੇ ਚੈਨਲ ਤੇ।
Thank you ਵੱਡੇ ਬਾਈ, thank you, ਬਹੁਤ ਬਹੁਤ ਮਿਹਰਬਾਨੀ ਤੁਹਾਡੀ। Charda Punjab Show ਆ ਜਿਹੜਾ, ਉਹਦੇ ਪ੍ਰੋਡਿਊਸਰ ajjumaan ਜੀ ਪ੍ਰੋਡਿਊਸ ਕਰ ਰਹੇ ਆ, ਸਾਡੇ ਪਿੰਡ ਤੋਂ ਨੇ। ਬਹੁਤ ਵਧੀਆ ਬਲੌਗ ਆਉਂਦੇ ਆ ਇਹਨਾਂ ਦੇ, ਤੇ ਮੈਨੂੰ ਇਹਨਾਂ ਨੇ ਹੁਕਮ ਕੀਤਾ ਸੀ, ਮੈਂ ਇਹਨਾਂ ਦੇ ਲਈ ਹਾਜ਼ਰ ਹਾਂ ਹੁਣ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਪਹਿਲਾਂ ਤਾਂ ਸਭ ਤੋਂ ਗੱਲ ਕਰਦੇ ਹਾਂ ਜੀ ਆਪਾਂ, ਤੁਸੀਂ ਆਪਦਾ ਜਿਹੜਾ ਕੈਰੀਅਰ ਹੈ ਕਿਹੜੀ ਉਮਰ ਸਟਾਰਟ ਕਰਿਆ ਸੀਗਾ ਤੇ ਕਿਹਦੇ ਤੋਂ ਪ੍ਰਭਾਵਿਤ ਹੋ ਕੇ ਕਰਿਆ ਸੀਗਾ ਜੀ?
ਕੈਰੀਅਰ ਵੀਰੇ ਆਏ ਆ ਵੀ ਤੁਹਾਨੂੰ ਪਤਾ ਹੀ ਹੈ, ਮੈਂ ਆਪਣੇ ਸਕੂਲ 'ਚ ਹੀ ਭਾਗ ਲੈਣ ਲੱਗ ਗਿਆ ਸੀਗਾ।
ਹਾਂਜੀ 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 ਹਾਂਜੀ
ਉਸ ਤੋਂ ਬਾਅਦ ਆਵਾਜ਼ punjab ਦੀ 'ਚ ਗਿਆ ਮੈਂ, ਤੇ ਬਹੁਤ ਵੱਡੇ ਵੱਡੇ ਚੈਨਲਾਂ ਦੇ ਜਿਹੜੇ ਪ੍ਰੋਗਰਾਮ ਆ ਉੱਥੇ ਗਿਆ, ਕਿਤੋਂ ਫਸਟ, ਕਿਤੋਂ ਸੈਕੰਡ, ਕਿਤੋਂ ਥਰਡ, ਕਿਤੋਂ ਕੁਛ ਵੀ ਨਹੀਂ, ਤਾਂ ਆਉਂਦਾ ਰਿਹਾ।
ਹਾਂਜੀ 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 ਹਾਂਜੀ, ਬਿਲਕੁਲ ਜੀ।
ਬਸ ਸਟਰਗਲਰ ਆ, ਹਜੇ ਵੀ ਸਟਰਗਲਰ ਆ, ਚਾਹੇ ਕਿੰਨੀ ਵੀ ਜਾਣ ਪਹਿਚਾਣ ਹੋ ਗਈ, ਚਾਹੇ ਪ੍ਰੋਗਰਾਮ ਬੁੱਕ ਹੁੰਦੇ ਆ, ਪਰ ਮਿਹਨਤ ਕਰ ਰਹੇ ਆ, ਹਜੇ ਸਿੱਖ ਰਹੇ ਆ।
ਚਲੋ ਪਰਮਾਤਮਾ ਮਿਹਰ ਕਰੂ ਜੀ। ਹਾਂਜੀ
ਔਰ ਜਿਹੜੀ ਪ੍ਰਭਾਵਿਤ ਦੀ ਤੁਸੀਂ ਗੱਲ ਕੀਤੀ ਹੈ, ਤੇ ਮੇਰੇ ਘਰੇ ਮੰਨ ਲਓ ਸ਼ੁਰੂ ਤੋਂ ਸਿੰਗਰਾਂ ਦਾ ਆਉਣਾ ਜਾਣਾ ਸੀ।
ਹਾਂਜੀ
ਮੇਰੇ ਚਾਚਾ ਜੀ ਸ਼ੌਕਤ ਅਲੀ ਸਾਹਿਬ, ਡਾਕਟਰ ਬੋਰਡ, ਉਹਨਾਂ ਨਾਲ ਕਲਾਕਾਰਾਂ ਦਾ ਮੇਲ ਜੋਲ ਸੀ।
ਹਾਂਜੀ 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 ਹਾਂਜੀ
ਤਾਂ ਸਾਡੇ ਘਰੇ ਸ਼ੁਰੂ ਤੋਂ ਹੀ ਉਸਤਾਦ ਕਰਤਾਰ ਰਮਲਾ ਜੀ ਆਉਂਦੇ ਹੁੰਦੇ ਸੀ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਵੀਰੇ ਮੈਂ ਗਾਉਣਾ ਸ਼ੁਰੂ ਕੀਤਾ।
ਹਾਂਜੀ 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 ਹਾਂਜੀ, ਜ਼ਰੂਰ ਜੀ।
ਮੇਰੇ ਤੋਂ ਪਹਿਲਾਂ ਸਾਡੇ ਪਰਿਵਾਰ 'ਚ ਕੋਈ ਨਹੀਂ ਗਾਉਂਦਾ ਸੀ।
ਹਾਂਜੀ ਹਾਂਜੀ। ਇੱਕ ਰਹਿਮਤ ਬਾਈ, ਤੁਹਾਡੀਆਂ ਅਕਸਰ ਹੀ video ਵੇਖਦੇ ਹੁੰਦੇ ਆਪਾਂ ਹਸਨ ਮਾਨਕ ਨਾਲ, ਤੇ ਉਹਨਾਂ ਨਾਲ ਤੁਹਾਡਾ ਕਿਵੇਂ ਦਾ ਰਿਲੇਸ਼ਨ ਹੈ ਜੀ, ਕਿਵੇਂ ਤੁਹਾਡੀ ਜਾਣ ਪਛਾਣ ਹੋਈ?
ਹਸਨ ਮਾਨਕ ਮੰਨ ਲਓ, ਮੈਂ ਇੱਕ ਛੋਟੀ ਜਿਹੀ ਗੱਲ ਆ ਵੀ ਉਹ ਅਸੀਂ ਇੱਕ ਮਾਂ ਦੀ ਕੁੱਖੋਂ ਨਹੀਂ ਜੰਮੇ, ਹੋਰ ਕੋਈ ਵੀ ਸਾਡੇ 'ਚ ਵਿਤਕਰਾ ਨਹੀਂ।
ਹਾਂਜੀ ਹਾਂਜੀ
ਮੈਨੂੰ ਵੱਲੋਂ ਵੱਡੇ ਭਰਾਵਾਂ ਵਾਂਗੂ ਕੁਛ ਵੀ ਮੈਂ ਉਹਨੂੰ ਬੋਲਦਾ ਉਹਨੂੰ ਸਵੀਕਾਰ ਆ, ਕੁਛ ਦੀ ਉਹ ਮੈਨੂੰ ਬੋਲਦੇ ਸਵੀਕਾਰ ਆ।
ਹਾਂਜੀ ਹਾਂਜੀ
ਮੰਨ ਲਓ ਇੱਕ ਜਿੰਦ ਜਾਨ ਹੀ ਆ ਹਸਨ ਮਾਨਕ ਨਾਲ, ਪਤਾ ਨਹੀਂ ਕੀ, ਮੈਨੂੰ ਨਹੀਂ ਪਤਾ ਕੀ ਮੁਹੱਬਤ ਆ ਉਹਦੇ ਨਾਲ। ਉਹ ਵੀ ਕਹਿ ਦਿੰਦਾ ਮੈਨੂੰ ਨਹੀਂ ਪਤਾ ਕੀ ਮੁਹੱਬਤ ਆ, ਬਸ ਪਤਾ ਹੀ ਨਹੀਂ ਕੀ ਹੈ, ਪਰ ਹੈ ਉਹ ਮੇਰਾ ਹੀ।
ਹਾਂਜੀ ਹਾਂਜੀ ਹਾਂਜੀ। ਤੇ ਤੁਹਾਡੇ ਨਾਲ ਉਹ ਆਦਨਗੇ ਵੀ ਆ ਕੇ ਗਏ ਆ ਪਿੱਛੇ ਜੇ?
ਹਾਂ, ਘਰੇ ਆਏ ਸੀ ਮੇਰੇ ਕੋਲੇ ਕਾਫੀ ਵਾਰੀ ਆ ਗਏ, ਹੁਣ ਤਾਂ ਰਾਤ ਨੂੰ ਕਈ ਵਾਰੀ ਕਲਾਕਾਰ ਤਾਂ ਤਕਰੀਬਨ ਹੀ ਸਾਰੇ ਆ ਗਏ।
ਹਾਂਜੀ ਹਾਂਜੀ ਹਾਂਜੀ
ਬਾਈ ਲਾਭ ਹੀਰਾ ਵੀ ਆਏ ਸੀ ਆ ਪਿੱਛੇ ਜੇ ਹੁਣੀ ਮਹੀਨਾ ਕੁ ਹੋਇਆ।
ਹਾਂਜੀ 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 ਹਾਂਜੀ।
ਕੁਛ ਕਲਾਕਾਰ ਜਦੋਂ ਆਉਂਦੇ ਆ ਨਾ, ਉਹ ਮੈਨੂੰ ਕਹਿ ਦਿੰਦੇ ਆ ਵੀ ਨਾ ਹਨਾ ਮਿਲ ਕੇ ਨਹੀਂ ਖੁਸ਼, ਤੁਹਾਨੂੰ ਪਤਾ ਹੀ ਆ ਹਨਾ, ਹਾਂ ਵੀ ਕਿਸੇ ਨੂੰ ਨਾ ਕਹੋ ਵੀ ਅਸੀਂ ਆਰਾਮ ਨਾਲ ਬਹਿ ਕੇ ਗੱਲਾਂ ਕਰਨੀਆਂ।
ਹਾਂ, ਹੋ ਜਾਂਦਾ। ਹਾਂਜੀ, ਨਹੀਂ ਨਹੀਂ, ਔਖਾ ਵੀ ਹੋ ਜਾਂਦਾ ਜੀ, ਬੰਦਾ ਅੱਕ ਵੀ ਜਾਂਦਾ ਰੋਜ਼ ਰੋਜ਼। ਹਾਂ ਹਾਂ ਹਾਂ। ਨਹੀਂ ਨਹੀਂ।
ਬਲਕਾਰ ਅਣਖੀਲਾ ਸਾਹਿਬ, ਮਨਜਿੰਦਰ ਗੁਲਸ਼ਨ ਜੀ, ਉਹ 3-4 ਵਾਰੀ ਮੇਰੇ ਕੋਲੇ ਆ ਗਏ ਘਰੇ ਆਪਣੇ ਇੱਥੇ ਪਿੰਡ ਆਦਨਿੰਗ।
ਹਾਂਜੀ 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 ਹਾਂਜੀ।
ਤੇ ਇੱਕ ਨਾ ਜੀ ਮੈਨੂੰ ਐਂ ਦੱਸੋ ਵੀ ਜਿਹੜਾ ਤੁਹਾਡਾ ਗਾਇਕੀ ਦਾ ਸਫ਼ਰ ਹੈ ਇਹ ਕਿੱਦਾਂ ਦਾ ਰਿਹਾ ਤੇ ਫੈਮਿਲੀ ਦਾ ਕਿੰਨਾ ਕੁ ਸਾਥ ਸੀ? ਜੇ ਪਿੰਡ ਵਾਲਿਆਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਤੁਹਾਨੂੰ ਕਿੰਨਾ ਕੁ ਸਾਥ ਰਿਹਾ ਤੁਹਾਡੀ ਜ਼ਿੰਦਗੀ 'ਚ?
ਬਾਈ ਫੈਮਿਲੀ ਦੀ ਇਹ ਗੱਲ ਆ ਵੀ ਫੈਮਿਲੀ ਬਿਨਾਂ ਬੰਦਾ ਕਾਮਯਾਬ ਤਾਂ ਨਹੀਂ ਹੁੰਦਾ, ਫੈਮਿਲੀ ਦਾ ਸੰਯੋਗ ਚਾਹੀਦਾ।
ਬਿਲਕੁਲ ਜੀ।
ਪਰ ਮੇਰੇ ਪਰਿਵਾਰ ਚੋਂ ਸਭ ਤੋਂ ਵੱਡਾ ਸੰਯੋਗ ਆ ਜਿਹੜਾ ਵੱਧ ਆ, ਉਹ ਮੇਰੇ ਚਾਚਾ ਜੀ ਦਾ ਹੀ ਆ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ, ਮੇਰੇ ਚਾਚਾ ਜੀ ਵੈਦ ਡਾਕਟਰ ਬੋਹੜ ਖੁੱਡੀਆਂ, ਉਹਨਾਂ ਦਾ ਬੜਾ ਸੰਯੋਗ ਆ ਮੈਨੂੰ।
ਹਾਂਜੀ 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 ਹਾਂਜੀ
ਬਾਕੀ ਤੁਹਾਨੂੰ ਮੈਂ ਦੱਸਿਆ ਨਾ, ਕਿਉਂਕਿ ਸਾਡੇ ਪਿੱਛੇ ਇਹ ਕੋਈ ਮੁੱਢੋਂ ਨਹੀਂ ਚੱਲਦੀ ਆ ਰਹੀ ਗਾਇਕੀ, ਤੇ ਉਹ ਇਹਨੂੰ ਨਹੀਂ ਪਸੰਦ ਕਰਦੇ ਸੀ ਮੇਰੇ ਪਾਪਾ, ਹਨਾ।
ਹਾਂਜੀ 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 ਹਾਂਜੀ
ਹੁਣ ਵੀ ਕਹਿੰਦੇ ਆ ਵੀ ਇਹ ਕਿਹੜਾ ਕੰਮ ਆ ਜਾਂ ਐਂ ਆ, ਹਨਾ, ਨਹੀਂ ਉਹਨਾਂ ਨੂੰ ਚੰਗਾ ਲੱਗਦਾ ਗਾ।
ਹਾਂਜੀ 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 ਹਾਂਜੀ।
ਚਲੋ ਉਹਨਾਂ ਦੀ ਮਰਜ਼ੀ ਹੈ, ਪਰ ਮਾਣ ਤਾਂ ਹੁੰਦਾ ਹੀ ਹੈ ਯਾਰ, ਐਡੀਆਂ ਐਡੀਆਂ ਸਟੇਜਾਂ ਉੱਪਰ, ਐਡੇ ਐਡੇ ਵੱਡੇ ਸ਼ੋਆਂ 'ਚ ਬੰਬੇ ਤੱਕ ਮੈਂ ਆਪਣੇ ਪਿੰਡ ਦਾ ਨਾਂ ਲੈ ਕੇ ਗਿਆ।
ਬਿਲਕੁਲ। ਨਹੀਂ ਬਿਲਕੁਲ ਜੀ,
ਕੋਈ ਨਹੀਂ, ਸਟਰਗਲ ਕਰ ਰਹੇ ਆ, ਜਿੱਦਣ ਪਿੰਡ ਵਾਲਿਆਂ ਨੂੰ ਇੱਕ ਵਾਰੀ ਮਨਾਉਣਾ ਪੂਰਾ, ਫੇਰ ਹੀ ਗੱਲ ਬਣੂਗੀ।
ਬਿਲਕੁਲ ਜੀ। ਨਹੀਂ ਨਹੀਂ, ਸਹੀ ਹੈ ਜੀ। ਨਹੀਂ, ਨਜ਼ਾਰਾ ਹੀ ਫੇਰ ਆਉਂਦਾ ਜੀ ਜ਼ਿੰਦਗੀ ਦਾ, ਬੰਦਾ ਸਟੈਪ ਬਾਏ ਸਟੈਪ ਚੜ੍ਹਦਾ ਜੀ।
ਹਾਂ ਬਿਲਕੁਲ। ਬਾਕੀ ਜਿਹੜਾ ਪਿੰਡ ਦਾ ਸੰਯੋਗ, ਪਿੰਡ ਦਾ ਸੰਯੋਗ ਮੈਨੂੰ ਮੰਨ ਲਓ ਬਹੁਤ ਵੱਡਾ, ਸਾਰਾ ਪਿੰਡ ਹੀ ਹੈਲੋ ਹਾਈ ਕਰਦਾ, ਸਭ ਦੀ ਮੈਂ ਗੱਲ ਮੰਨਦਾ।
ਤੇ ਜੇ ਹਾਂਜੀ ਹਾਂਜੀ ਹਾਂਜੀ। ਨਹੀਂ ਵਧੀਆ ਗੱਲ ਹੈ ਜੀ।
ਜੇ ਕਿਤੇ ਕੋਈ ਪ੍ਰੋਗਰਾਮ ਬਾਹਰ ਹੁੰਦਾ, ਮੈਨੂੰ ਪਤਾ ਲੱਗ ਜੇ ਆਪਣੇ ਪਿੰਡ ਦਾ ਬੰਦਾ, ਤਾਂ ਮੈਂ ਸਪੈਸ਼ਲ ਉਹਨੂੰ ਸਟੇਜ 'ਤੇ ਬੁਲਾਉਣਾ, ਜੇ ਮੈਨੂੰ ਪਤਾ ਲੱਗ ਜੇ ਤਾਂ।
ਹਾਂਜੀ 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 ਹਾਂਜੀ
ਕਾਫੀ ਥਾਂ ਮੈਨੂੰ ਪਤਾ ਲੱਗਿਆ ਆਪਣੇ ਬੜੇ ਵੀਰ ਮੰਨ ਲਓ ਤਕੜੇ ਘਰਾਂ ਦੇ ਮੁੰਡੇ ਜਿਹੜੇ, ਉਹਨਾਂ ਨੂੰ ਮੈਂ ਸਪੈਸ਼ਲ ਸਟੇਜ 'ਤੇ ਬੁਲਾਇਆ ਵੀ ਮੇਰੇ ਭਰਾ ਨੇ।
ਹਾਂਜੀ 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 ਹਾਂਜੀ। ਨਹੀਂ ਨਹੀਂ।
ਬਾਕੀ ਜਿਹੜਾ ਸੰਯੋਗ ਆ, ਇੱਕ ਸੰਯੋਗ ਹੁੰਦਾ ਧੱਕਾ ਲਾਉਣ ਵਾਲਾ, ਇੱਕ ਸੰਯੋਗ ਹੁੰਦਾ ਫਾਈਨੈਂਸ਼ਲੀ, ਕਿਉਂਕਿ ਤੁਹਾਨੂੰ ਪਤਾ ਵੀ ਸਾਡਾ ਪਰਿਵਾਰ ਇੰਨਾ ਫਾਈਨੈਂਸ਼ਲੀ ਸਟਰੋਂਗ ਤਾਂ ਹੈ ਨਹੀਂ।
ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ,
ਹਰੇਕ ਬੰਦਾ ਮਿਡਲ ਕਲਾਸ ਆ, ਜਿਹੜਾ ਮਿਡਲ ਕਲਾਸ ਨੂੰ ਹਰੇਕ ਬੰਦਾ ਇਹ ਆਂਦਾ ਵੀ ਖਨੀ ਇਹਦੇ ਕੋਲੇ ਕੀ ਕੁਛ ਆ, ਪਰ ਮਿਡਲ ਕਲਾਸ ਬੰਦਾ ਨਾ ਤਾਂ ਰੋ ਸਕਦਾ ਤੇ ਨਾ ਹੀ ਹੱਸ ਸਕਦਾ, ਉਹ ਅੱਧ ਵਿਚਾਲੇ ਹੁੰਦਾ।
ਬਿਲਕੁਲ ਜੀ। ਹਾਂ, ਨਹੀਂ ਹੋ ਸਕਦਾ, ਸਹੀ ਗੱਲ ਹੈ। ਅੱਧ ਵਿਚਾਲੇ ਹੁੰਦਾ ਜੀ।
ਦੂਜੇ ਬੰਦੇ ਨੂੰ ਇਹ ਲੱਗਦਾ ਵੀ ਪਤਾ ਨਹੀਂ ਇਹਦੇ ਕੋਲੇ ਕੀ ਕੁਛ ਆ।
ਕੀ ਕੁਛ, ਸਹੀ ਗੱਲ ਹੈ ਜੀ।
ਜਿਹੜਾ ਫਾਈਨੈਂਸ਼ਲੀ ਆ ਬਾਈ, ਉਹ ਆਪਣੇ ਪਿੰਡ 'ਚੋਂ ਇੱਕੋ ਹੀ ਇੱਕ ਬੰਦਾ, ਠੀਕ ਹੈ।
ਹਾਂਜੀ ਹਾਂਜੀ
ਵੈਸੇ ਤਾਂ ਉਹਨੇ ਮੈਨੂੰ ਰੋਕਿਆ ਹੋਇਆ ਵੀ ਮੇਰਾ ਨਾਂ ਨਹੀਂ ਲੈਣਾ, ਪਿੰਡ ਵਾਲੇ ਸਮਝ ਜਾਣਗੇ, ਮੈਂ ਸ਼ਾਰਟ ਚ ਲੈ ਦਿੰਦਾ, ਪਹਿਲਾਂ ਮਾਫੀ ਮੰਗਦਾ ਮੈਂ।
ਹਾਂਜੀ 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 ਹਾਂਜੀ।
ਬਸ ਬਾਰ-ਬਾਰ ਮਣੀਆਂ ਵਾਲੇ ਰੋਡ ਤੇ ਢਾਣੀ ਆ, ਹੈਂ ਬਸ।
ਠੀਕ ਹੈ ਜੀ, ਮੈਂ ਸਮਝ ਗਿਆ ਜੀ। ਨਹੀਂ ਵਾਕਈ ਇਹ ਗੱਲਾਂ ਸੱਚੀਆਂ ਵੀ ਤੇ ਬੰਦਾ ਹੀ ਬੜਾ ਘੈਂਟ ਹੈ ਜੀ, ਯਾਰਾਂ ਦਾ ਯਾਰ ਹੈ ਜੀ।
ਹਾਂ, ਬੰਦਾ ਬਹੁਤ ਜ਼ਿਆਦਾ ਘੈਂਟ ਆ। ਮੈਂ ਰਾਤ ਨੂੰ ਫੋਨ ਲਾ, ਹੁਣ ਵੀ ਮੈਂ ਹੋਲਡ ਤੇ ਉਹਨੂੰ ਫੋਨ ਲਾਤਾ ਨਾ, ਜੇ ਮੈਂ ਉਹਨੂੰ ਕਹਿ ਤਾ ਵੀ ਲੱਖ 2 4 5, ਹਾਂ
ਨਹੀਂ ਮੈਨੂੰ ਪਤਾ ਜੀ। ਅੱਛਾ, ਇੱਕ ਹਿੰਟ ਮੈਂ ਦੇ ਦਿੰਦਾ, ਹਸਨ ਮਾਣਕ ਜੀ ਦੇ ਘਰੇ ਵੀ ਜਾ ਕੇ ਆਏ ਆ।
ਬਿਲਕੁਲ, ਹਾਂ, ਉਹ ਮੇਰੇ ਜਿੰਦ ਜਾਨ ਹੀ ਆ ਮੇਰੀ ਉਹ।
ਤੇ ਚਲੋ ਨਹੀਂ ਹੁੰਦਾ, ਮੋਹ ਪ੍ਰੇਮ ਹੁੰਦਾ ਜੀ।
ਹਾਂ, ਉਹਨਾਂ ਨੇ ਮੈਨੂੰ ਰੋਕਿਆ ਹੋਇਆ ਵੀ ਸਪੈਸ਼ਲ ਵੀ ਨਾ ਮੇਰਾ ਨਾਂ ਲਿਆ ਜਾਵੇ ਕਿਤੇ।
ਨਹੀਂ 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 ਨਹੀਂ, ਚਲੋ ਸਹੀ ਹੈ ਜੀ, ਸਹੀ ਹੈ ਜੀ, ਸਹੀ ਹੈ।
ਤੇ ਬਾਕੀ ਬਹੁਤ ਜ਼ਿਆਦਾ ਸੰਯੋਗ ਆ ਉਹਦਾ, ਇੱਕ ਬੰਦਾ ਹੋਣਾ ਵੀ ਚਾਹੀਦਾ ਇਸ ਤਰ੍ਹਾਂ ਦਾ, ਹਨਾ।
ਨਹੀਂ ਚਾਹੀਦਾ ਜੀ, ਚਾਹੀਦਾ ਚਾਹੀਦਾ ਬਿਲਕੁਲ ਜੀ।
ਹਾਂ
ਤੇ ਇੱਕ ਬਾਈ ਜੀ ਮੈਨੂੰ ਦੱਸੋ ਵੀ ਤੁਹਾਡੇ ਜਿਹੜੇ ਗਾਣੇ ਆਏ ਆ ਕਿਹੜੀ ਕਿਹੜੀ ਕੰਪਨੀ ਤੋਂ ਆਏ ਆ ਤੇ ਹੁਣ ਨਵੇਂ ਪ੍ਰੋਜੈਕਟ ਕਿਹੜੇ ਕਿਹੜੇ ਤੁਸੀਂ ਲੈ ਕੇ ਆ ਰਹੇ ਹੋ?
ਬਾਈ, ਸੋਨੀ DADC Bombay ਦੀ ਕੰਪਨੀ ਆ, ਉਹ ਤੋਂ ਆਪਣੇ ਗੀਤ ਆਏ ਸੀ ਪਿੱਛੇ ਜੇ, ਆਨੰਦ music ਤੋਂ ਆਏ ਸੀ, ਪ੍ਰਿਆ ਆਡੀਓ ਤੋਂ ਆਏ ਸੀ, ਮਾਨ ਪ੍ਰੋਡਕਸ਼ਨ ਸੀ ਇੱਕ ਬਠਿੰਡੇ ਤੋਂ, ਉੱਥੋਂ ਆਏ, ਬਾਲਾ ਜੀ ਤੋਂ ਮੇਰੇ ਧਾਰਮਿਕ ਪ੍ਰੋਜੈਕਟ ਆਏ ਸੀ।
ਹਾਂਜੀ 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 ਹਾਂਜੀ
ਹੁਣ ਜਿਹੜਾ ਗੀਤ ਮੇਰਾ ਨਵਾਂ ਆ ਰਿਹਾ, ਉਹ music ਅੰਪੇਅਰ ਦਾ ਜਿਹੜਾ music ਆ ਉਹ ਕੀਤਾ ਹੋਇਆ ਉਹਨਾਂ ਨੇ, ਤੇ ਬਹੁਤ ਵਧੀਆ ਗੀਤ ਆ, ਜਿਵੇਂ ਅੱਜ ਕੱਲ੍ਹ ਦੇ ਗੀਤ ਚੱਲਦੇ ਆ, ਪੂਰਾ ਧੂਮ ਧੜੱਕੇ ਵਾਲਾ ਹੀ ਆ।
ਹਾਂਜੀ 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 ਹਾਂਜੀ। ਨਹੀਂ ਚਲੋ ਬਹੁਤ ਵਧੀਆ ਜੀ।
<laughs>
ਤੇ ਬਾਕੀ ਹੁਣ ਵੀ ਇਹਨਾਂ ਨੇ ਸ਼ੋਅ ਲਾਉਣ ਜਾਣਾ ਸੀ ਤੇ ਆਪਾਂ ਸਮੇਂ 'ਚ ਸਮਾਂ ਕੱਢਿਆ ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦੀ ਕਰਦੇ।
ਹਾਂ ਨਹੀਂ, ਉਹ ਝੂਠ ਮਾਰ ਦਿੰਦੇ ਕਲਾਕਾਰ ਵੀ ਮੇਰਾ ਇੱਥੇ ਪ੍ਰੋਗਰਾਮ ਆ, ਮੇਰਾ ਇੱਥੇ ਆ, ਤੇ ਮੈਂ ਤੁਹਾਨੂੰ ਦੱਸਤਾ ਮੈਂ ਰਾਮੇ ਜਾਣਾ, ਰਾਮੇ ਪ੍ਰੋਗਰਾਮ ਆ ਰਾਤ ਦਾ।
ਹਾਂਜੀ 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 ਹਾਂ, ਮੈਨੂੰ ਪਤਾ ਹੈ। ਨਹੀਂ, ਮੈਂ ਤਾਂ ਨਾਲ ਹੀ ਆਇਆ ਹੁਣ। ਹਾਂ, ਨਹੀਂ ਨਹੀਂ, ਸਹੀ ਹੈ ਜੀ, ਸਹੀ ਹੈ, ਸਹੀ ਹੈ।
ਹਾਂ,
ਤੇ ਕੋਈ ਜਾਂਦੇ ਜਾਂਦੇ ਕੋਈ ਹੋਰ ਇੱਕ ਅੱਧਾ ਗੀਤ ਆਪਣੇ ਚਾਹਣ ਵਾਲਿਆਂ ਤੱਕ ਜ਼ਰੂਰ ਸੁਣਾ ਕੇ ਜਾਓ,
ਦੱਸੋ ਕਿਹੜਾ ਸੁਣਨਾ, ਉਹੀ ਸੁਣਾ ਦਿੰਦਾ।
ਕੋਈ ਵਧੀਆ ਜਿਹਾ ਗਾਣਾ ਜਿਹੜਾ ਤੁਹਾਨੂੰ ਲੱਗਦਾ ਵੀ ਵਧੀਆ ਰਹੂਗਾ, ਇਹ ਤੁਹਾਨੂੰ ਜਿਹੜਾ ਸਭ ਤੋਂ ਵੱਧ ਪਸੰਦ ਹੈ।
ਮੈਂ ਤੁਹਾਨੂੰ ਮਾਨਕ ਸਾਹਿਬ ਦਾ ਹੀ ਸੁਣਾ ਦਿੰਦਾ ਜਾਂ ਰਮਲਾ ਸਾਹਿਬ ਦਾ ਸੁਣਾ ਦਿੰਦਾ ਤੁਹਾਨੂੰ, ਹਨਾ।
ਹਾਂ, ਸੁਣਾ ਦਿਓ। ਹਾਂ, ਸੁਣਾ ਦਿਓ।
ਹੋ ਰੱਬ ਭੇੜਿਆਂ ਨਾਲ ਨਾ ਵਾਹ ਪਾਵੇ, ਤੇ ਘੜੀਆਂ ਚਾਰ ਨਾ ਜਾਂਦੀਆਂ ਕੱਟੀਆਂ ਨੇ। ਦੋ ਦਿਨ ਵਿਆਹ ਦਾ ਚਾਅ ਰਹਿੰਦਾ ਤੇ ਅੰਤ ਕਰਦੀਆਂ ਚੌੜ ਚੜਤੀਆਂ ਨੇ। ਕਾਲੀਦਾਸ ਯਾਰਾ ਹੁਸਨ ਮਤਲਬਾਂ ਦਾ, ਤੇ ਬਚ ਜਾਣੀਆਂ ਅੰਤ ਨੂੰ ਹੱਡੀਆਂ ਨੇ। ਹੋ ਤੂੰ ਕੀ ਜਾਣੇ ਕਿੰਨਾ ਅਸੀਂ ਹੋਏ ਆਂ ਤਬਾਹ ਨੀ, ਸਾਨੂੰ ਇਹਨਾਂ ਝੂਠੀਆਂ ਮੁਹੱਬਤਾਂ ਦਾ ਚਾਅ ਨੀ। ਚੱਲ ਛੱਡ ਜਿੰਨਾ ਨਿਭ ਗਈ ਬਥੇਰੀ ਨੀ, ਸੁਣ ਸੋਹਣੀਏ, ਛੱਡ ਜਿੰਨਾ ਨਿਭ ਗਈ ਬਥੇਰੀ, ਤੋੜ ਲੈ ਬੇਸ਼ੱਕ ਯਾਰੀਆਂ, ਸਾਥੋਂ ਚਮਚਾਗਿਰੀ ਨੀ ਹੋਣੀ ਤੇਰੀ। ਤੋੜ ਲੈ ਬੇਸ਼ੱਕ ਯਾਰੀਆਂ ਨੀ, ਗੱਲ ਮੁੱਕ ਗਈ। ਉਹ ਸਾਡਾ ਦਿਲ ਟੁੱਟਿਆ ਬਗਾਨਿਆਂ ਦਾ ਜੋੜ ਨੀ, ਅੱਜ ਕੱਲ੍ਹ ਹਵਾ ਤੇਰੀ ਹੋਈ ਫਿਰੇ ਹੋਰ ਨੀ। ਲਾਈਆਂ ਅੰਬੀਆਂ ਤੇ ਉੱਗ ਖੜੀ ਬੇਰੀ ਨੀ, ਸੁਣ ਸੋਹਣੀਏ, ਅੰਬੀਆਂ ਤੇ ਉੱਗ ਖੜੀ ਬੇਰੀ, ਤੋੜ ਲੈ ਬੇਸ਼ੱਕ ਯਾਰੀਆਂ, ਸਾਥੋਂ ਚਮਚਾਗਿਰੀ ਨੀ ਹੋਣੀ ਤੇਰੀ ਨੀ, ਤੋੜ ਲੈ ਬੇਸ਼ੱਕ ਯਾਰੀਆਂ, ਹੈ ਗੱਲ ਮੁੱਕ ਗਈ।
ਵਾਹ ਜੀ ਵਾਹ, ਤੇ ਬਹੁਤ ਵਧੀਆ ਸੁਰੀਲੀ ਆਵਾਜ਼ ਹੈ।
ਮਿਹਰਬਾਨੀ, ਸ਼ੁਕਰੀਆ,
ਪਰਮਾਤਮਾ ਤੁਹਾਨੂੰ ਜੀ ਜ਼ਿੰਦਗੀ ਤਰੱਕੀ ਬਖਸ਼ੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਦਿਲ ਦੀਆਂ ਗਹਿਰਾਈਆਂ ਤੋਂ ਸਮਾਂ ਦਿੱਤਾ ਜੀ,
ਬਹੁਤ ਬਹੁਤ ਮਿਹਰਬਾਨੀ। ਅੱਜੂ ਬਾਈ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜਾ ਮੰਨ ਲਓ ਇੰਨਾ ਪਿਆਰ ਸਤਿਕਾਰ ਦਿੰਦਾ ਬਹੁਤ ਜ਼ਿਆਦਾ।
ਸ਼ੁਕਰੀਆ ਜੀ।
ਪਿੰਡ ਦਾ ਮੈਂ ਸਾਰਿਆਂ ਦਾ ਧੰਨਵਾਦ ਜਿਹੜੇ ਪਿੰਡ ਦੇ ਜਿੰਨੇ ਵੀ ਮੇਰੇ ਪਿਆਰੇ ਆ ਚਾਚੇ ਤਾਏ ਭੈਣ ਭਰਾ video ਦੇਖਣਗੇ ਨਾ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ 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 ਹਾਂਜੀ
ਸਪੋਰਟ ਕਰਿਆ ਕਰੋ, ਪਿਆਰ ਕਰਿਆ ਕਰੋ, ਮੁਹੱਬਤ ਕਰਿਆ ਕਰੋ, ਮੈਂ ਤੁਹਾਡਾ ਆਪਣਾ ਹੀ ਹਾਂ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ, ਤੇ ਤੁਹਾਨੂੰ ਸ਼ੋਅ ਲਈ ਆਲ ਦਾ ਬੈਸਟ ਜੀ, ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, ਸ਼ੁਕਰੀਆ, thank you ਵੱਡੇ ਬਾਈ, thank you, thank you ਬਾਈ, ਸ਼ੁਕਰੀਆ ਬਾਈ।
ਮਿਲਦੇ ਹਾਂ ਕਿਸੇ ਦਿਨ ਹੋਰ video ਨਾਲ।